ਰਹਿੰਦੇ ਕੰਮ ਬਹੁਤ ਸਾਰੇ ਕੰਮ ਜਿਹੜੇ ਆਮ ਆਦਮੀ ਪਾਟੀ ਕਰ ਰਹੀ ਹੈ ਔਰ ਇਨਾ ਕੰਮਾਂ ਦੇ ਆਧਾਰ ਤੇ ਜਿਹੜਾ ਅਸੀਂ ਵੋਟਾ ਮੰਗਣ ਗਏ ਆ ਸਾਡੇ ਕੈਬਨਿਟ ਦੇ ਵਜ਼ੀਰ ਲਗਾਤਾਰ ਸਾਡੇ ਗਰਾਊਂਡ ਤੇ ਕੰਮ ਕਰ ਰਿਹਾ ਜਿਸ ਤਰ੍ਹਾਂ ਰੋਡ ਹਸਪੀਟਲ ਸਾਰੀਆਂ ਸਾਰੀਆਂ ਚੀਜ਼ਾਂ ਤੇ ਜੰਗੀ ਪੱਦਰ ਤੇ ਕੰਮ ਲੱਗਿਆ ਅਸੀਂ ਵੀ ਇਹਨਾਂ ਦੀ ਸਪੋਰਟ ਨਾਲ ਜਿਸ ਤਰ੍ਹਾਂ ਦੀ ਡਿਊਟੀ ਸਾਡੀ ਲੱਗੇ ਕਿ ਜੋ ਸਾਡੇ ਰਹਿੰਦੇ ਕੰਮ ਹੈ ਜਿੱਥੇ ਜਿੱਥੇ ਸਾਡੀ ਜ਼ਰੂਰਤ ਪੈ ਗਈ ਅਸੀਂ ਉਹ ਡੈਫੀਨੇਟਲੀ ਪੂਰੇ ਕਰਾਂਗੇ ਇੰਫੋ ਸਾਰੇ ਪਲਾਨਸ ਆ ਗਿਆ ਜੀ ਬਹੁਤ ਸਾਰੇ ਪਲਾਨਸ ਆ ਗਿਆ ਹੈ ਉਹਨਾਂ ਨੂੰ ਜਲਦੀ ਅਸੀਂ ਇੰਪਲੀਮੈਂਟ ਕਰਾਂਗੇ ਛੋਟੇ-ਛੋਟੀਆਂ ਜਿਹੜੀਆਂ ਸਾਡੀਆਂ ਦਿੱਕਤਾਂ ਕਿਉਂਕਿ ਗਰਾਊਂਡ ਲੈਵਲ ਤੇ ਕੁਝ ਜਿਹੜਾ ਸਾਡੇ ਇਹਨੇ ਵਧੀਆ ਕੰਮਾਂ ਤੋਂ ਜਿਹੜੀ ਸਾਡਾ ਗਰਾਊਂਡ ਲੈਵਲ ਤੇ ਕੁਝ ਕਮੀਆਂ ਰਹਿ ਗਈਆਂ ਉਹਨਾਂ ਨੂੰ ਕੰਮਾਂ ਕੰਮਾਂ ਨੂੰ ਪੂਰਾ ਕਰਨ ਵਾਸਤੇ ਅਸੀਂ ਸਾਰਾ ਯੋਗਦਾਨ ਦੇਾਂਗੇ ਖੁਸ਼ੀ ਦਾ ਪੱਲ ਵੀ ਆ ਔਰ ਮੈਂ ਸਮਝਦਾ ਕਿ ਬਿਲਕੁਲ ਇਹ ਸੈਮੀ ਫਾਈਨਲ ਜਿਹੜਾ ਆ ਉਹ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਨੇ ਜਿੱਤਿਆ ਔਰ ਇਸ ਜਿੱਤ ਦਾ ਜਿੱਥੇ ਪੰਜਾਬ ਦੇ ਅ ਲੋਕਾਂ ਦਾ ਸ਼ੁਕਰੀਆ ਤੇ ਖਾਸ ਕਰਕੇ ਮੈਂ ਹਲਕਾ ਪੁਆ ਵਾਸੀਆਂ ਦਾ ਧੰਨਵਾਦ ਕਰਦਾ ਕੋਟੀ ਕੋਟੀ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਨਾ ਕੇਵਲ ਜਿਤਾਇਆ ਅਸ਼ੀਰਵਾਦ ਦਿੱਤਾ ਬਲਕਿ ਵੱਡੇ ਮਾਰਜਨ ਦੇ ਨਾਲ ਬਹੁਤ ਸਾਰੀਆਂ ਸੀਟਾਂ ਜਿਹੜੀਆਂ ਆਮ ਆਦਮੀ ਪਾਰਟੀ ਜਿੱਤ ਕੇ ਜਿਹੜੀ ਆ ਹਲਕਾ ਪੁਆ ਦੇ ਲੋਕਾਂ ਦੀ ਪਹਿਲੀ ਪਸੰਦ ਬਣੀ ਹੈ ਇਹ ਇਹਦੇ ਲਈ ਮੈਂ ਹਲਕਾ ਪੁਆ ਦੇ ਲੋਕਾਂ ਦਾ ਸ਼ੁਕਰੀਆ ਅਦਾ ਕਰਦਾ ਹਾਂ ਸੋ ਜਿਲ੍ਹਾ ਪ੍ਰਸ਼ਦ ਬਲਾਕ ਸਮਟੀ ਦੀਆਂ ਇਲੈਕਸ਼ਨਾਂ ਦੇ 48 ਜ਼ੋਨ ਸਾਡੇ ਪਹੁੇ ਚ ਪੈਂਦੇ ਆ 48 ਜ਼ੋਨਾਂ ਦੇ ਵਿੱਚੋਂ 32 ਜ਼ੋਨ ਆਮ ਆਦਮੀ ਪਾਰਟੀ ਨੇ ਜਿੱਤੇ ਆ ਔਰ 11 ਸੀਟਾਂ ਕਾਂਗਰਸ ਨੇ ਤੇ 4 ਸੀਟਾਂ ਜਿਹੜੀਆਂ ਉਹ ਭਾਜਪਾ ਨੇ 5 ਜਿੱਤੀਆਂ ਨੇ ਸੋ ਮੈਂ ਸਮਝਦਾ ਕਿ 75% 75% ਜਿਹੜਾ ਉਹ ਸੀਟਾਂ ਨੇ ਉਹ ਆਮ ਆਦਮੀ ਪਾਰਟੀ ਨੇ ਜਿੱਤੀਆਂ ਤੇ 25% ਸੀਟਾਂ ਦੂਆ ਪਾਰਟੀਆਂ ਨੂੰ ਜਿਹੜੀਆਂ ਮਿਲੀਆਂ ਨੇ ਪੁਏ ਦੇ ਅੰਦਰ ਔਰ ਇਹਦੇ ਲਈ ਵੀ ਸੇਸ਼ ਸੂਰਤੇ ਜੇ ਮੈਂ ਜ਼ਿਕਰ ਕਰਾਂ ਤੇ ਪੁਏ ਹਲਕੇ ਦੇ ਅੰਦਰ ਜਿਹੜੀ ਵੋਟ ਪਰਸੈਂਟੇਜ ਆ ਲਗਭਗ 22% ਵੋਟ ਜਿਹੜੀ ਆ ਉਹ ਆਮ ਆਦਮੀ ਪਾਰਟੀ ਨੂੰ ਮਿਲੀ ਆ ਝਾੜੂ ਨੂੰ ਮਿਲੀ ਆ ਔਰ 16% ਜਿਹੜੀ ਉਹ ਕਾਂਗਰਸ ਨੂੰ ਮਿਲੀ ਆ ਤੇ 14% ਵੋਟ ਜਿਹੜੀ ਆ ਬੀਜੇਪੀ ਨੂੰ ਮਿਲੀ ਆ ਜਾਨੀ ਕਿ ਲਗਭਗ ਜਿੰਨੀ ਪੋਲ ਵੋਟ ਆ ਉਹਦੇ ਵਿੱਚੋਂ ਅੱਧੀ ਵੋਟ ਆ ਆਮ ਆਦੀ ਪਾਰਟੀ ਨੇ ਖੜੀ ਆ ਤੇ ਬਾਕੀ ਵੋਟਾਂ ਦੋਹਾਂ ਧਿਰਾਂ ਨੇ ਖੜੀਆਂ ਆ ਸੋ ਜਿਲ੍ਹਾ ਪ੍ਰਸਦੀਆਂ ਪੰਜ ਸੀਟਾਂ ਜਿਹੜੀਆਂ ਉਹ ਵੀ ਅਸੀਂ ਬੜੇ ਅੱਛੇ ਮਾਰਜਨ ਨਾਲ ਜਿੱਤੀਆਂ ਨੇ 44% ਵੋਟਾਂ ਜਿਹੜੀਆਂ ਸਾਨੂੰ ਜਿਲ੍ਹਾ ਪ੍ਰਸਦ ਤੋਂ ਆਮ ਆਦੀ ਪਾਰਟੀ ਨੂੰ ਮਿਲੀਆਂ ਨੇ ਔਰ ਜਿਲ੍ਹਾ ਪ੍ਰਸਦ ਦੇ ਉਮੀਦਵਾਰ ਜਿਹੜੇ ਸਾਡੇ ਉਹ ਬੜੇ ਆਮ ਪਰਿਵਾਰਾਂ ਚੋਂ ਨੇ ਜਿਨ੍ਹਾਂ ਬਹੁਤਿਆਂ ਦਾ ਕੋਈ ਸਿਆਸੀ ਬਸੋਕੜੀ ਨਹੀਂ ਵੱਖੋ-ਵੱਖਰੇ ਕਾਰੋਬਾਰਾਂ ਚ ਰੁੱਝੇ ਆਪਣੇ ਜੀਵਨ ਦੇ ਅੰਦਰ ਪਰ ਇਹ ਪਹਿਲੀ ਵਾਰ ਚੋਣਾਂ ਲੜੀਆਂ ਔਰ ਪਹਿਲੀ ਵਾਰ ਜਿੱਤੇ ਆ ਨਿਤਨ ਠਾਕਰ ਨਰੋਡ ਮੈਰੇ ਤੋਂ ਬੜੇ ਆਮ ਪਰਿਵਾਰ ਚੋਂ ਨੇ ਉਹ ਚੋਣ ਜਿੱਤੇ ਆ ਭੁਪਿੰਦਰ ਸਿੰਘ ਮੁੰਨਾ ਜਿਨ੍ਹਾਂ ਨੇ ਕਦੀ ਕੋਈ ਚੋਣ ਜ਼ਿੰਦਗੀ 'ਚ ਲੜੀ ਨਹੀਂ ਉਹ ਵੀ ਉਹਨਾਂ ਨੇ ਚੋਣ ਲੜੀ ਔਰ ਜਿੱਤੀ ਆ ਔਰ ਗੌਰਪ੍ਰੀਤ ਕੌਰ ਜਿਹੜੇ ਤਾਰਾਗੜ ਤੋਂ ਮਤਲਬ ਜਿੱਤੇ ਨੇ ਹਾਊਸ ਵਾਈਫ ਨੇ ਆਮ ਪਰਿਵਾਰ ਆ ਔਰ ਸਾਡੇ ਜ਼ਿਲ੍ਹੇ ਦੇ ਜਿਹੜੇ ਬੀਸੀ ਵਿੰਗ ਦੇ ਪ੍ਰਧਾਨ ਨੇ ਰੇਸ ਵਾਲੀ ਉਹਨਾਂ ਦੇ ਧਰਮਪਤਨੀ ਨੇ ਸੋ ਅਸ਼ਮੀਨੀ ਕੁਮਾਰ ਜਿਹੜੇ 2-3 ਟਰਮਾਂ ਤੋਂ ਲਗਾਤਾਰ ਆਪਣੇ ਪਿੰਡ ਦੇ ਲੋਕਾਂ ਦੀ ਸੇਵਾ ਕਰਦੇ ਆ ਬਤੌਰ ਸਰਪੰਚ ਉਹ ਪੁਆ ਤੋਂ ਜਿੱਤੇ ਨੇ ਔਰ ਕਰਨ ਕੁਮਾਰੀ ਜਿਹੜੇ ਤਲੂਰ ਪਿੰਡ ਨਾਲ ਸੰਬੰਧਤ ਨੇ ਉਹ ਚੋਣ ਜਿੱਤਣ ਬੜੇ ਅੱਛੇ ਮਾਰਜਨ ਦੇ ਨਾਲ ਸੋ ਇਸੇ ਤਰ੍ਹਾਂ ਸੰਮਤੀ ਦੇ ਵਕਫ ਵਕਤ ਉਹਨਾਂ ਕੋ ਸਾਡੇ ਵੀਰਵਾਰ ਜਿਹੜੇ ਉਹ ਜਿੱਤੇ ਆ